ਕਮਲ ਸਿੰਘ ਜੀ, ਮੈਂ ਤੁਹਾਨੂੰ ਬਹੁਤ ਯਾਦ ਕਰਦੀ ਹਾਂ, ਆਈ ਲਵ you. ਕਹਦੇ ਸੋਹਣੀਏ, ਸੋਹਣੀਏ ਕਹਦੇ, ਮਿਸ you ਕਹਦੇ ਹੈਂ।
ਹੁਣ ਮੈਂ ਸ਼ਹਿਰ ਜਾਣਾ ਇੱਕ ਦਿਨ, ਤੇ ਮੈਂ ਕਾਕੇ ਨੂੰ ਪੁੱਛਣਾ ਤੇ ਕਾਕਾ ਤੇ ਮਾਮਾ ਹੈ ਨੀ ਨਾ, ਸਾਨੂੰ ਭੁਲਾਤਾ।
ਜਪੋ ਸਤਨਾਮ ਸਤ
ਸ਼ਾਸਤਰ ਪੜ੍ਹਨੇ ਚੰਗਿਆਈਆਂ ਬੁਰਿਆਈਆਂ ਬੱਚੇ ਕਰਨ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕਹਿੰਦੂ। ਦੇਖੋ ਇਹ ਅੱਖਾਂ ਦੇ ਨਾਲ ਸਭ ਕੁਝ ਦੇਖ ਰਹੇ ਕੀ ਹੋ ਰਿਹਾ, ਫੇਰ ਭੈ ਨਹੀਂ ਕਰਦੇ।
Varsi ਜਿਹੜੀ ਆ ਰੱਖਿਆ ਸੀ, ਕਾਰਜ ਰੱਖਿਆ ਗਿਆ, ਉਹ ਖੋਆ ਬੜੇ ਵਧੀਆ ਸਾਰਿਆਂ ਨਾਲ ਰਲ ਮਿਲ ਕੇ ਸਾਰਿਆਂ ਨੇ ਕੀਤਾ ਤੇ ਸਾਰੇ ਜਣੇ ਇਕੱਠੇ ਹੋਏ ਆ। ਤੇਰੀ ਸਹੇਲੀ ਆ ਗਈ, ਸਹੇਲੀ ਹੈਨਾ?
ਸਹੇਲੀ ਮੇਰੀ ਬੜਿਆਂ ਦਿਨੀ ਆਈ।
ਹਾਂ, ਬੜੇ ਦਿਨ ਆਈ ਹੈ ਨਾ ਸਹੇਲੀ। ਹਾਂ।
ਕੰਮ ਬੜਾ ਕਰਦੀ ਮੈਂ ਘਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦਾ ਜਿਹੜਾ ਬਲੌਗ ਹੈਗਾ ਆ, ਦਾਦਾ ਜੀ ਨੂੰ ਗਏ ਨੂੰ 1 ਸਾਲ ਹੋ ਚੁੱਕੇ ਨੇ, ਮਤਲਬ 11 ਮਹੀਨੇ ਹੈ ਨਾ, ਹੈਂ ਬਰੀਨਾ ਹੁੰਦਾ ਨਾ।
ਬਰੀਨਾ। ਬਰੀਨਾ।
ਤੇ ਉਹ ਜਿਹੜੀ ਕਹਿੰਦੇ ਹੁੰਦੇ ਆ ਬਾਰਖੀ ਹੈ ਨਾ, ਬਾਰਖੀ ਕਰ ਰਹੇ ਹਾਂ ਅਸੀਂ ਅੱਜ।
ਬਾਰਖੀ।
ਤੇ ਉਹਦੇ ਹੀ ਮੁਤੱਲਕ ਸਾਰਾ ਜਿਹੜਾ ਪ੍ਰੋਗਰਾਮ ਉਹ ਆਰੰਭਿਆ ਗਿਆ। ਤੇ ਦੁੱਖ ਤਾਂ ਹੁੰਦਾ ਹੈ ਕਿਉਂਕਿ ਆਪਣੇ ਜੀਅ ਜਾਣ ਦਾ, ਤੇ ਮਾਲਕ ਦਾ ਹੁਕਮ ਹੈ, ਮੰਨਣਾ ਪੈਂਦਾ ਉਸਨੂੰ, ਅਸੀਂ ਉਹਨੂੰ ਟਾਲ ਨਹੀਂ ਸਕਦੇ। ਤੇ ਅੱਜ ਅਸੀਂ ਸਾਡੇ ਪੂਰੇ ਪਰਿਵਾਰ ਦੇ ਵੱਲੋਂ ਦਾਦਾ ਜੀ ਦੀ ਜਿਹੜੀ ਬਾਰਖੀ ਆ ਉਹ ਕੀਤੀ ਜਾ ਰਹੀ ਹੈ। ਤੇ ਕੀ ਕੀ ਪ੍ਰੋਗਰਾਮ ਕੀਤੇ ਜਾ ਰਹੇ ਨੇ, ਆਰੰਭੇ ਗਏ ਨੇ, ਕਾਰਜ ਆਰੰਭੇ ਗਏ ਨੇ, ਉਹ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਤੁਸੀਂ ਜੁੜੇ ਰਹੋ ਪੂਰੇ ਬਲੌਗ ਦੇ ਵਿੱਚ, ਕਿਉਂਕਿ ਇਸ ਬਲੌਗ ਦਾ ਮੰਤਵ ਇਹ ਹੁੰਦਾ ਕਿ ਤੁਸੀਂ ਸਾਰੇ ਜਾਣੇ ਰਲ ਮਿਲ ਕੇ ਆਪਣੇ ਪਰਿਵਾਰ ਨਾਲ ਰਹੀਏ ਤੇ ਆਪਣੇ ਬਜ਼ੁਰਗਾਂ ਨੂੰ ਯਾਦ ਰੱਖੀਏ। ਕੀ ਕੁਛ ਕਹਿਣਾ ਚਾਹੋਗੇ ਤੁਸੀਂ?
ਬਸ ਠੀਕ ਹੈ, ਮੁੰਡੇ ਨੂੰ ਤਰੱਕੀਆਂ ਦੇਵੇ, ਬਹੁਤ ਮਿਹਨਤ ਕਰ ਰਿਹਾ ਮੁੰਡਾ, ਵੱਡਾ ਆ ਸਾਰਿਆਂ ਨਾਲੋਂ, ਸਾਰਾ ਕੰਮ ਸਾਡਾ ਦੇ ਸਿਰ ਦੇ ਉੱਤੇ ਹੀ ਆ ਹੁਣ, ਅਤੇ ਇਹੀ ਸਾਂਭੇਗਾ ਅੱਗੇ ਸਾਰੇ ਪਰਿਵਾਰ ਨੂੰ।
ਦਾਦਾ
ਬਹੁਤ ਮਿਹਨਤ ਕਰਦਾ ਮੁੰਡਾ।
ਬਾਬਾ ਜੀ ਦੀ ਯਾਦ ਆਉਂਦੀ ਹੈ?
ਬਾਬਾ ਜੀ ਬਹੁਤ ਯਾਦ ਆਉਂਦੀ ਹੈ ਸਾਨੂੰ ਪਿਤਾ ਜੀ ਦੀ, ਪਰ ਕੀ ਕਰੀਏ, ਅਕਾਲ ਪੁਰਖ ਦਾ ਭਾਣਾ ਮੰਨਣਾ ਪੈਂਦਾ। ਇਹਨਾਂ ਦਾ ਸਾਨੂੰ ਮੁੰਡਿਆਂ ਦਾ ਹੌਸਲਾ ਬਹੁਤ ਹੈ, ਬਹੁਤ ਹੌਸਲਾ ਦਿੰਦੇ ਸਾਨੂੰ।
ਵਾਹਿਗੁਰੂ ਵਾਹਿਗੁਰੂ।
ਸਾਡੇ ਵੱਡੇ ਭਾਜੀ ਬਹੁਤ ਹੌਸਲਾ ਦਿੰਦੇ ਆ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਸੋ ਇਹੀ ਹੈ, ਸਾਰਿਆਂ ਨੂੰ ਰਲ ਮਿਲ ਕੇ ਰਹੀਏ ਸਾਰੇ ਜਣੇ ਤੇ ਆਪਣੇ ਬਜ਼ੁਰਗਾਂ ਨੂੰ ਯਾਦ ਰੱਖੀਏ। ਸੋ ਜਿਹੜੇ ਅੱਜ ਘਰ ਦੇ ਵਿੱਚ ਕੀ ਕੀ ਹੈਗੇ ਨੇ, ਸਾਰੇ ਜਣੇ ਤਿਆਰੀ ਹੋ ਰਹੀ ਹੈ ਸੁਖਮਨੀ ਸਾਹਿਬ ਪਾਠ ਜੀ ਦੀ, ਤੇ ਇਹ ਸਾਰੇ ਜਣੇ ਆਪਣਾ ਆਪਣਾ ਜਿਹੜਾ ਉਹ ਕੰਮ ਕਰ ਰਹੇ ਨੇ। ਇੱਧਰਲੇ ਪਾਸੇ ਲੰਗਰ ਤਿਆਰ ਕੀਤਾ ਜਾ ਰਿਹਾ, ਜਿਹੜੀਆਂ ਅਸੀਂ ਕਿਉਂਕਿ ਲੰਗਰ ਜਦੋਂ ਸ਼ੁਰੂ ਹੋਣਾ ਉਸ ਤੋਂ ਪਹਿਲਾਂ ਦੋ ਦੋ ਫੁਲਕੇ ਸਾਰਿਆਂ ਲਈ ਤਿਆਰ ਕੀਤੇ ਜਾ ਰਹੇ ਆ। ਤੇ ਡਾਕਟਰ ਸਾਹਿਬ ਸਾਡੇ ਹਜੇ ਤੱਕ ਤਿਆਰ ਨਹੀਂ ਹੋਏ। ਟੀਕੇ ਲਾਤੇ ਸਾਰਿਆਂ ਨੂੰ? ਹਾਂ, ਸਾਰੇ ਕਾਇਮ, ਸਾਰੇ ਕਾਇਮ, ਸਾਰੇ ਕਾਇਮ ਕਰਤੇ। ਗੋਡਿਆਂ ਦੇ ਮਰੀਜ਼ ਸਾਰੇ ਮਰੀਜ਼ ਇੱਧਰਲੇ ਪਾਸੇ ਨਵਜੋਤ, ਇਹ ਸਾਡਾ ਹਰਮਨਪ੍ਰੀਤ ਸਿੰਘ। ਹਾਂਜੀ, ਕੀ ਭੂਤ ਹੈ? ਹੈ ਨਹੀਂ, ਹੈ ਨਹੀਂ ਭੂਤ, ਭੂਤ ਨਹੀਂ ਹੁੰਦਾ ਹੁੰਦਾ, ਠੀਕ ਹੈ। ਤੇ ਸਾਰੇ ਜਣੇ ਤਿਆਰ। ਵਕੀਲ ਸਾਹਿਬ ਉੱਠ ਗਏ ਆ। ਟਾਈਮ ਹੋ ਗਿਆ ਸੁੱਖ ਨਾਲ 9:30 ਵਜੇ। ਅੱਛਾ, ਲਗਾਤਾ ਵੇ, ਹਾਂ ਠੀਕ ਹੈ, ਠੀਕ ਹੈ, ਨਹੀਂ ਲੈਣਾ ਕਿਸੇ ਨੇ, ਠੀਕ ਹੈ। ਇਧਰਲੇ ਪਾਸੇ ਸਾਡਾ ਮਨਰਾਜ ਵੀ ਪੂਰਾ ਤਿਆਰੀਆਂ 'ਚ ਹੈ। ਹਾਂਜੀ, ਤੇ ਚਲੋ ਤੁਹਾਨੂੰ ਬਾਹਰ ਵੀ ਤੁਹਾਨੂੰ ਦਿਖਾਉਂਦੇ ਹਾਂ ਬਾਹਰ। ਇੱਧਰ ਡਾਕਟਰ ਸਾਹਿਬ ਆਪਣੇ ਬਾਲ ਸੈੱਟ ਕਰਦੇ ਹੋਏ, ਉਧਰ ਡਾਕਟਰ ਸਾਹਿਬ ਸਾਡੇ ਲੱਗੇ ਕੱਪੜੇ ਪ੍ਰੈਸ ਕਰਨ। Iron Man, Iron Man, Iron Man, Iron Lady ਸੁਣਿਆ ਯਾਰ, ਆਇਰਨ ਮੈਨ। ਐਸੇ ਬਾਪੂ ਇੱਧਰ ਦਾਦੀ ਸਾਡੀ ਤਿਆਰ।
ਨੰਗਾ ਮੇਰਾ ਕੀ।
ਓਹੋ, ਸੋ ਸੌਰੀ। ਆ ਛੇ ਢੱਕ ਲਾ ਸਿਰ ਇਹਦਾ, ਇਸ ਇਦਾਂ ਅੱਛੇ ਬੱਚੇ ਇਦਾਂ ਬਣ ਜਾਂਦਾ, ਇਦਾਂ ਇਦਾਂ। ਤੇ ਵੀਡੀਓ ਤੇ ਬਣ ਗਈ, ਵੀਡੀਓ ਤੇ ਬਣ ਗਈ।
ਤੂੰ ਵੀ ਸਿਰ ਢੱਕ ਕੇ।
ਹੈ, ਵੀਡੀਓ ਤੇ ਬਣ ਗਈ, ਵੀਡੀਓ ਤੇ ਬਣ ਗਈ ਹੈ। ਬਾਬੇ ਦੀ ਯਾਦ ਆਂਦੀ?
ਬਹੁਤ।
ਆਂਦੀ।
ਅਸੀਂ ਤਾਂ ਰਾਤ ਵੀ ਰੋਂਦੇ ਸੀ ਦੋਨੇ ਜਾਣੇ।
ਹੈਂ?
ਗੱਲਾਂ ਕਰਦੇ।
ਸਾਲ ਹੋ ਗਿਆ ਗਏ ਹੈ, 1 ਸਾਲ ਹੋ ਗਿਆ ਗਏ ਨੂੰ, ਹੈ ਨਾ?
ਪਰ ਬੜਾ ਸੋਹਣਾ ਅੱਜ ਕੱਲ੍ਹ ਬੈਠਾ।
ਚੱਲ ਫਿਰ ਬਾਬਾ ਜੀ ਨੂੰ, ਬਾਬੇ ਨੂੰ ਆਈ ਲਵ you ਕਹਿ ਦੇ ਫਿਰ। ਉਦੋਂ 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 ਤਾਂ ਕਿਹਾ ਨਹੀਂ, ਹੁਣ ਕਹਿ ਦੇ। ਕਹਿ ਕਮਲ ਸਿੰਘ ਜੀ, ਮੈਂ ਤੁਹਾਨੂੰ ਬਹੁਤ ਯਾਦ ਕਰਦੀ ਹਾਂ, ਆਈ ਲਵ you ਕਹਿ ਦੇ। ਸੋਹਣੀਏ, ਸੋਹਣੀਏ ਕਹਿ ਦੇ, ਮਿਸ you ਕਹਿ ਦੇ। ਹੈਂ, ਬਾਹਰਲੇ ਪਾਸੇ ਜੋ ਮਿਊਜ਼ਿਕ ਸਿਸਟਮ ਲਗਾਇਆ ਜਾ ਰਿਹਾ, ਕਿਉਂਕਿ ਜੋ ਸਪੀਕਰ ਲੱਗਦੇ ਨੇ ਔਰ ਇਹ ਬੰਦਾ ਸਰ ਬਸ ਵੀ ਇਹੀ ਚੱਲ ਗਿਆ ਬਸ। ਸੋ ਬਾਬਾ ਜੀ ਵੀ ਆ ਗਏ ਨੇ ਸੁਖਮਨੀ ਸਾਹਿਬ ਪਾਠ ਜੀ ਆਰੰਭਤਾ ਕਰਨ, ਤਿਆਰੀਆਂ ਹੋ ਰਹੀਆਂ। ਇੱਧਰਲੇ ਪਾਸੇ ਜਿਹੜਾ ਲੰਗਰ ਹੈ, ਲੰਗਰ ਤਿਆਰ ਕੀਤਾ ਜਾ ਰਿਹਾ, ਪਕੌੜੇ ਬਣ ਰਹੇ ਗੋਭੀ ਦੇ। ਸੋ ਸਾਰੀ ਦੇਖ ਰੇਖ ਸਾਡੇ ਚਾਚੇ ਦੇ ਅਧੀਨ ਹੈ ਇਹਦੀ, ਸਾਰੇ ਮੈਨੇਜਮੈਂਟ ਜਿਹੜੀ ਹੈ ਚਾਚਾ ਕਰ ਰਿਹਾ ਸਾਡਾ। ਤੇ ਜੋ ਇਸ ਵੇਲੇ ਚਟਨੀ ਤਿਆਰ ਕੀਤੀ ਜਾ ਰਹੀ ਹੈ। ਠੀਕ ਹੈ ਜੀ। ਇੱਧਰਲੇ ਪਾਸੇ ਗੋਭੀ ਦੇ ਪਕੌੜੇ ਤੇ ਦਾਲ ਬਣ ਰਹੀ ਹੈ। ਤੇ ਹਲਵਾਈ ਸਾਡੇ ਮੇਸ਼ੀ ਭਾਈ, ਇਹ ਬੰਦਾ ਤੁਸੀਂ ਸਾਡੇ ਬਲੌਗ ਤੁਸੀਂ ਅਕਸਰ ਦੇਖਦੇ ਆਉਂਦੇ ਹੈਗੇ ਆ ਕਿ ਇਹ ਸਾਡੇ ਜੱਦੀ ਹਲਵਾਈ ਘਰ 'ਚ। ਸੋ ਜਿਹੜਾ ਪਕੌੜਿਆਂ ਦਾ ਲੰਗਰ ਤਿਆਰ ਕੀਤਾ ਜਾ ਰਿਹਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਸੋ ਦਾਲ, ਇੱਧਰ ਗੋਭੀ ਦੇ ਪਕੌੜੇ।
ਬੋਲੋ ਜੀ।
ਤੇ ਚਾਚਾ ਅਮਰਜੀਤ ਸਿੰਘ ਜੀ ਸਾਡੇ ਬਾਬਾ ਜੀ ਬਾਰੇ ਕੁਝ ਵਿਚਾਰ। ਯਾਦ ਆਉਂਦੀ ਬਾਬਾ ਜੀ ਦੀ?
ਜੀ ਦਾ ਦੇਣਾ ਕਿਹਨੇ ਦੇਣਾ?
ਇਹ ਤਾਂ ਹੈ, ਸ਼ਬਦ ਹੋਣ ਤਾਂ ਬੰਦਾ ਬਿਆਨ ਕਰਦਾ, ਜਿਹਨਾਂ ਬੰਦਿਆਂ ਦੀ ਸ਼ਬਦ ਨਹੀਂ ਹੁੰਦੇ ਬੰਦਾ ਬਿਆਨ ਨਹੀਂ ਕਰ ਪਾਉਂਦਾ ਉਹ ਚੀਜ਼ਾਂ ਨੂੰ। ਇੱਧਰ ਰੱਖ ਸਿਰ ਤੇ, ਮੋਢੇ ਤੇ, ਮੋਢੇ ਤੇ, ਮੋਢੇ ਤੇ, ਇਹ ਇਦਾਂ, ਇਹ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਉਹ ਸੇਵਾ ਕਰਦਾ ਮੈਂ ਵੀ, ਇਹ ਇਦਾਂ, ਵੈਰੀ ਗੁੱਡ, ਸ਼ਾਬਾਸ਼ ਮੇਰਾ ਪੁੱਤ, ਵੈਰੀ ਗੁੱਡ, ਵੈਰੀ ਗੁੱਡ। ਚਲੋ ਚਲੋ ਅੱਗੇ ਹੋ, ਅੱਗੇ ਹੋ, ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚਲੋ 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 ਚਲੋ। ਲੋ ਸੰਗਤ ਜੀ, ਵਿਛਾਈ ਦਾ ਕੰਮ ਕਰ ਦਿੱਤਾ ਗਿਆ, ਵਿਛਾਈ ਦਾ ਕੰਮ ਹੋ ਗਿਆ। ਹੁਣ ਗ੍ਰੰਥ ਸਾਹਿਬ ਲੈ ਕੇ ਆਵਾਂਗੇ ਆਪਾਂ ਬਸ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਵਾਹਿਗੁਰੂ। ਹਾਂ ਚਲੋ, ਹਾਂਜੀ ਚਲੋ, ਹਾਂਜੀ ਹਾਂਜੀ ਹਾਂਜੀ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਪਾਤਸ਼ਾਹ ਜੀ। ਬੜੇ ਸਾਲਾਂ ਬਾਅਦ ਇਕੱਠੇ ਹੋਏ ਹੈਂ। ਲਓ ਜੀ, ਚਾਚੇ ਹੁਣੀ ਆਏ ਕਈ ਸਾਲਾਂ ਬਾਅਦ ਇਕੱਠੇ ਹੋਏ ਆ ਭਰਾ। ਵਾਹਿਗੁਰੂ ਜੀ ਪਾਤਸ਼ਾਹ ਜੀ, ਇੱਦਾਂ ਹੀ ਨਜ਼ਰ ਨਾ ਲੱਗੇ ਕਿਸੇ ਦੀ। ਵਾਹਿਗੁਰੂ। ਹੁਣ ਜੱਗ ਸਫਲ ਹੋ ਜਾਣਾ, ਹੁਣ ਜੱਗ ਸਫਲ ਹੋ ਜਾਣਾ।
ਬਹੁਤ ਖੁਸ਼ੀ ਹੋਈ ਤੁਹਾਡੇ ਤੋਂ ਬਗੈਰ ਸਾਡਾ ਘਰ ਅਧੂਰਾ ਆ।
ਹੁਣ ਮੈਂ ਸ਼ਹਿਰ ਜਾਣਾ ਇੱਕ ਦਿਨ, ਤੇ ਮੈਂ ਕਾਕੇ ਨੂੰ ਪੁੱਛਣਾ, ਮਾਮਾ ਹੈ ਨਹੀਂ ਸਾਨੂੰ ਬੁਲਾਤਾ।
ਚਲੋ
ਹੈ ਆ ਕੋਈ ਨਹੀਂ, ਕਰ ਲਓ ਤੁਸੀਂ, ਕਰ ਲਓ।
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਜੀ।
ਸਤਿਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਪੋ ਸਤਿਨਾਮ
ਸਤਿਨਾਮ।
ਸਤਿਨਾਮ ਜੀ।
ਸਿਮਰਨ ਤੇ ਲਾਗੇ ਜਿਨ ਆਪ ਦਿਆਲਾ ਨਾਮ ਜਨ ਕੇ ਮੰਗਲ ਵਾਲਾ ਪ੍ਰਭ ਸਮੇਂ ਸੇ ਪਰਉਪਕਾਰੀ ਪ੍ਰਭ ਸਮੇਂ ਤੇ ਸਤ ਬਲਿਹਾਰੀ ਪ੍ਰਭ ਸਮੇਂ ਸੇ ਮਮ ਸਹਾਇ ਪ੍ਰਭ ਸਮੇਂ ਤੇ ਸੁਖ ਪ੍ਰਾਪ ਸਮੇਂ ਤੇ ਆਤਮ ਜੀਤਾ ਪ੍ਰਭ ਸਮੇਂ ਤੇ ਨਰ ਰੀਤਾ ਪ੍ਰਭ ਸਮੇਂ ਤੇ ਨਾਨਕ ਲੈ ਪ੍ਰਭ ਸਮੇਂ ਵਸਿਆ ਨੇ ਸਤ ਕਿਰਪਾ ਦੇ ਅੰਗ ਜਾਨ ਨਾਮ ਸਿਮਰਨ ਪੂਰੇ ਭਾਗ। ਪ੍ਰਭ ਸਮੇਂ ਕਾਰਜ ਪੂਰੇ ਪ੍ਰਭ ਸਮੇਂ ਕਉ ਨਾ ਸੁਣੇ ਪ੍ਰਭ ਸਮੇਂ ਹਰ ਗੁਣ ਬਾਣੀ ਪ੍ਰਭ ਸਮੇਂ ਸਾਰ ਸਮਾਨੀ ਪ੍ਰਭ ਸਮੇਂ ਚਲਿਆ ਸਨਮ ਪ੍ਰਭ ਸਮੇਂ ਸੰਸਾਰ ਪ੍ਰਭਾਗ ਨਾਮ ਦੇਵਾ ਨਾਮ ਧਿਆਏ।
ਲਓ ਜੀ, ਤੇਰੇ ਪਾਸੇ ਤਿਆਰੀ ਕਰਤੀ ਆ ਚਾਹ ਦੀ ਤੇ ਪਕੌੜੇ ਲੱਗੇ ਲੱਗਣ ਇਧਰ।
ਨਾਨਕ ਸ਼ਬਦ ਹੋਇ ਨਾਨਕ ਬਣਾ ਪਾਇ ਕੋਇ ਹੋਤ ਪ੍ਰਾਨ ਖਾਤਾ ਸੁਰ ਮੂਲ ਕੋ ਜਾਨ ਨਵਲੇ
ਸ਼੍ਰੀ ਵਾਹਿਗੁਰੂ ਜੀ। ਭਾਂਜਿਆਂ ਬਿਨਾਂ ਸਬਰ ਥੋੜੀ ਜੱਗ ਹੁੰਦਾ, ਭਾਂਜੇ ਆਉਣ ਫੇਰ ਹੀ ਗੱਲ ਬਣਦੀ ਆ।
ਹਰ ਕੇ ਨਾਮ ਸੰਭਰ ਕੇ ਕਮਾਏ ਨਾਨਕ ਮੰਗਲ ਨਾਮ ਜਪ ਕਰ ਪਾਇ ਮਨ ਕਾਮਨਾ ਦੇ ਸਾ ਤੁਰੇ ਕਰਮਾ ਮਨਾ ਦੇ ਹੋ ਸੋਚ ਕਰ ਬੇਨਤੀ ਆਨੰਦ ਮਨ ਜੀਵਾਂ ਤਨ ਦੇ ਜਾਏ ਦੇ ਗੁਰੂ ਸੰਸਾਰ ਕਰੇ ਕਰ ਮਾਤੇ ਸਵਾ ਕਰ ਜਾਤੋ ਸੋ ਦੇ ਨੀਤ ਪਾਣ ਕਾਟੀ ਵੀਰ ਮਨ
ਵਾਹਿਗੁਰੂ। ਇੱਧਰ ਲੰਗਰ ਤਿਆਰ ਕੀਤਾ ਜਾ ਰਿਹਾ, ਰੁਮਾਲੀ ਫੁਲਕੇ ਤਿਆਰ ਕੀਤੇ ਜਾ ਰਹੇ ਆ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਜੀ। ਸੇਵਾ ਜਿਹੜੀ ਆ ਕੀਤੀ ਜਾ ਰਹੀ ਹੈ ਸੰਗਤ ਵੱਲੋਂ। ਵਾਹਿਗੁਰੂ ਵਾਹਿਗੁਰੂ। ਰੁਮਾਲੀ ਫੁਲਕਾ।
ਸ੍ਰੀ ਭਗਵਤੀ ਜੀ ਸਾਹਿਬਾਨ ਸ੍ਰੀ ਭਗਵਤੀ ਜੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰਤ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਸਹਾਇ।
ਕੈ ਗੁਰੂ ਨਾਨਕ ਲਈ ਧਿਆਇ ਹੈ ਗੁਰੂ ਅੰਗਦ ਤੇ ਗੁਰੂ ਅਮਰਦਾਸ
ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ।
ਸ੍ਰੀ ਹਰਿ ਰਾਏ।
ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿ ਡਿਠੈ ਸਭ ਦੁਖ ਜਾਏ, ਤੇ ਵਤ ਸਭ ਸਿਮਰਿਐ। ਕਲ ਨਾਉ ਨ ਦਾਵੈ ਧਾਇ, ਸਭ ਥਾਣੇ ਸਾਹਿਬ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਭ ਥਾਣੇ ਸਾਹਿਬ ਹਾਂ ਪਾਤਸ਼ਾਹ ਜੋ ਗੁਰਗੱਦੀ ਤੇ ਬਿਰਾਜਮਾਨ ਕਲਯੁਗ ਜੀਆਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ। ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਦੇਗ ਬਾਜ ਦੇ ਕੇ ਅੰਡਰ ਕੀਤਾ, ਗੁਰਦਾ ਸੇਵਾ ਲਈ ਕੁਰਬਾਨੀ ਕੀਤਿਆਂ ਧਰਮ ਨਹੀਂ ਹਾਰਿਆ। ਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ।
ਵਾਹਿਗੁਰੂ
ਵਾਹਿਗੁਰੂ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸ਼ਹੀਦ ਤੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ ਤਾਂ ਨਾਰਾ ਨੇ ਜਰਾ ਕੇ ਮੁਖੋ ਸੀ ਨੂੰ ਚਾਰੇ ਆਪਾ ਵਾਰਿਆ ਕਹਿੰਦੇ ਸਾਹਿਬ ਦੇ ਸ਼ਹੀਦੀਆਂ ਪਾਈਆਂ। ਉਬਲਦੀਆਂ ਦੇਗਾਂ ਵਿੱਚ ਉਬਲੇ ਤਤੀਆਂ ਲੋਹਾਂ ਤੇ ਬੈਠੇ ਬੱਚਿਆਂ ਟੋਟੇ ਕਿਰਪਾ ਕੇ ਗਲਾਂ ਵਿੱਚ ਆਪ ਸ਼ਹੀਦੀਆਂ ਪਾਈਆਂ। ਸਿੱਖੀ ਕੇ ਸੋ ਸੋ ਸੰਗ ਨਾਲ ਨਿਭਾਈ, ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਜਿਨ੍ਹਾਂ ਉਹ ਸ਼ਹੀਦਾਂ ਮਰੀਜ਼ਾਂ ਸਿੰਘਾਂ ਸਿੰਘਣੀਆਂ।
ਵਾਹਿਗੁਰੂ ਜੀ। ਸੋ ਕੰਮ ਸਾਰੇ ਕਰ ਲਈਦੇ ਅਸੀਂ। ਆ ਦੇਖੋ ਉਧਰ ਕੜਾਹ ਬਣਦਾ ਪਿਆ ਸੂਜੀ ਦਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੋ ਗਿਆ ਸੰਘਣਾ ਕੰਮ।
ਮਾਲਕ ਨੂੰ ਅਸੀਂ ਯਾਦ ਨਹੀਂ ਕਰਦੇ ਸਾਧ ਸੰਗਤ, ਕਿਉਂ? ਮਾਲਕ ਨੇ ਦੇਖੋ ਕਿੰਨਾ ਸੋਹਣਾ ਸਰੀਰ ਦਿੱਤਾ ਹੈ, ਕਿੰਨਾ ਸੋਹਣਾ ਸਰੀਰ ਬਖਸ਼ਿਆ ਹੈ, ਪਰ ਅਸੀਂ ਮਾਲਕ ਦੀ ਰੱਬ ਦੀ ਬਣਦੇ ਨਹੀਂ, ਮੰਨਦੇ ਨਹੀਂ। ਤੇ ਸਾਧ ਸਮਝੋ ਇਹ ਸਰੀਰ ਦੀ ਮਹੱਤਤਾ ਬਹੁਤ। ਸ਼ਾਦ ਪੜ੍ਹਨੇ ਚੰਗਿਆਈਆਂ ਬੁਰਿਆਈਆਂ ਬੱਚੇ ਤਰਨ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕਹਿੰਦੂ। ਦੇਖੋ ਇਹ ਅੱਖਾਂ ਦੇ ਨਾਲ ਸਭ ਕੁਝ ਦੇਖ ਰਿਹਾ ਕੀ ਹੋ ਰਿਹਾ, ਫੇਰ ਭੈ ਨਹੀਂ ਕਰਦੇ। ਸਵੇਰ ਨੂੰ ਦੇਖੋ ਕਿੰਨੇ ਸੋਹਣੇ ਸ਼ਬਦ ਬਾਬਾ ਕਬੀਰ ਸਾਹਿਬ ਜੀ ਦੇ, ਬਾਬਾ ਫਰੀਦ ਸਾਹਿਬ ਜੀ ਦੇ ਲੱਗਦੇ ਆ। ਨਿਚੋੜ ਸਭ ਕੁਝ ਦੱਸਿਆ। ਜਪਜੀ ਸਾਹਿਬ ਦੇ ਵਿੱਚ ਨਿਚੋੜ ਆ ਇੱਕ ਵਾਰ ਤੋਂ ਸ਼ੁਰੂ ਕੀਤਾ ਮਾਲਕ ਨੇ। 22 ਧਾਰ ਦੇ ਰਾਜਿਆਂ ਨੂੰ ਬੰਨ੍ਹ ਕੇ ਰੱਖ ਦਿੱਤਾ ਗੁਰਬਾਣੀ ਨੇ, ਸ਼ਬਦ ਨੇ ਬੰਨ੍ਹ ਕੇ ਰੱਖ ਦਿੱਤਾ, ਕਿਉਂਕਿ ਮਾਇਆ ਦੇ ਨਾਲ ਨਾਲ ਗੱਲ ਨਹੀਂ ਬਣਨੀ। ਇੱਕ ਦਿਨ ਜਾਣਾ ਪੈਣਾ ਇੱਥੋਂ, ਮਾਇਆ ਛੱਡ ਕੇ ਜਾਣਾ ਪੈਣਾ। ਊਚੇ ਅਪਾਰ ਬੇਅੰਤ ਸੁਆਮੀ, ਊਚੇ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ ਮਨਾ ਤੂੰ ਢੋਲੀ ਨਾ, ਆਪਣੇ ਦੁਖੜੇ ਫੋਲ ਕਿਸੇ ਦੇ ਫੋਲੀ ਨਾ। ਵਾਹਿਗੁਰੂ ਢੋਲੀ ਨਾ। ਸੁਣ ਤੇਰੇ ਉਦਰੇ ਗਾਵਤ ਉਦਰੇ ਸੁਣ ਤੇ ਬਿਨ ਸੇਵਾ ਪ੍ਰਭ ਮਨਾ ਤੂੰ ਡੋਲੀ ਨਾ, ਆਪਣੇ ਦੁਖੜੇ ਫੋਲ ਕਿਸੇ ਦੇ। ਵਾਹਿਗੁਰੂ ਵਾਹਿਗੁਰੂ। ਪਸ਼ੂ ਪਰੇਤ ਮੁਗਤ ਕੋ ਤਾਰੇ, ਪਸ਼ੂ ਪਰੇਤ ਮੁਗਤ ਕੋ ਤਾਰੇ। ਵਾਹਨ ਪਾਰੀ ਉਤਾਰੇ ਮਨਾ ਤੂੰ ਡੋਲੀ ਨਾ, ਆਪਣੇ ਨਾ। ਵਾਹਿਗੁਰੂ ਵਾਹਿਗੁਰੂ ਬੋਲ ਮਨਾ, ਫੋਲ ਕਿਸੇ ਦੇ ਬੋਲੀ ਨਾ। ਨਾਨਕ ਦਾਸ ਤੇਰੀ ਸ਼ਰਣਾਈ, ਨਾਨਕ ਦਾਸ ਤੇਰੀ ਸ਼ਰਣਾਈ।
ਲਓ ਜੀ, ਸਾਡੀ ਨਾਨੀ ਵੀ ਆ ਗਈ ਹੈ।
ਸਦਾ ਸਦਾ ਬਲਿਹਾਰੀ ਮਨਾ ਤੂੰ ਡੋਲੀ ਨਾ, ਆਪਣੇ ਦੁਖੜੇ ਫੋਲ ਕਿਸੇ ਦੇ ਬੋਲੀ ਨਾ। ਵਾਹਿਗੁਰੂ ਵਾਹਿਗੁਰੂ।
ਲਓ ਜੀ, ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਆ ਉਹ ਅੱਜ Varsi ਜਿਹੜੀ ਆ ਰੱਖਿਆ ਸੀ, ਕਾਰਜ ਰੱਖਿਆ ਗਿਆ, ਉਹ ਖੂਆ ਬੜੇ ਵਧੀਆ ਸਾਰਿਆਂ ਨਾਲ ਰਲ ਮਿਲ ਕੇ ਸਾਰਿਆਂ ਨੇ ਕੀਤਾ ਤੇ ਸਾਰੇ ਜਣੇ ਇਕੱਠੇ ਹੋਏ ਆ।
ਸਭ ਤੋਂ ਜ਼ਿਆਦਾ ਮਿਹਨਤ ਉਹ ਕਰਨ ਦਿਆ ਬੰਦਾ।
ਤੇ ਸਾਰਿਆਂ ਨਾਲੋਂ ਸਭ ਤੋਂ ਜ਼ਿਆਦਾ ਮਿਹਨਤ, ਸਭ ਤੋਂ ਮਿਹਨਤੀ ਬੰਦਾ ਅੱਜ ਇੱਧਰ ਲੱਗਾ ਇੱਧਰ। ਕੀ ਕੀ ਓਏ ਕੀ ਕਰਦਾ ਕਾਕਾ ਵੀ JCB ਠੀਕ ਹੈ। ਤੇ ਭਰਤੀਆਂ ਭੁਰਤੀਆਂ ਪਾਉਣੀਆਂ ਹੋਣ ਤੇ ਇਹਦੇ ਨਾਲ ਸੰਪਰਕ ਕਰੋ ਜਲਦੀ। ਇਹਦੇ ਕੋਲ JCB tractor ਆਪਣੇ ਆ ਮੁੰਡੇ ਕੋਲ, ਠੀਕ ਹੈ। ਇੱਧਰ ਨਹੀਂ ਆਉਂਦਾ, ਇੱਧਰ ਆਉਂਦਾ, ਇੱਧਰ ਆਉਂਦਾ, ਇੱਦਾਂ ਇੱਦਾਂ ਆਉਂਦਾ, ਇੱਦਾਂ ਆ ਰੋਕ। ਤੇਰੇ ਕੋਲ ਕੀ ਕੀ ਤੇਰੇ ਕੋਲ ਟਰੈਕਟਰ JCB ਬਾਜੋ ਤੁਸੀਂ ਖੇਡੋ, ਮੈਂ ਦਿਖਾਉਣਾ ਦਿਖਾਉਣਾ। ਆ ਦੇਖੋ ਜੀ, ਮੁੰਡੇ ਕੋਲ ਟਰੈਕਟਰ ਆ ਜੀ, ਆ ਮੁੰਡੇ ਕੋਲ ਟਰੈਕਟਰ ਹੈ, ਟਰੈਕਟਰ JCB। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ ਵਧੀਆ, ਠੀਕ ਹੈ। ਸਾਰੇ ਥੱਕੇ ਹੋਏ, ਹੁਣ ਚਾਹ ਦੇ ਪਿਆਲੇ ਜਿਹੜੇ ਆ ਪੀਤੇ ਹੋਏ ਨੇ। ਨਾਨੀ ਵੀ ਅੱਜ ਸਾਡੇ ਕੋਲ ਆਈ ਹੈ, ਨਾਨੀ ਸਾਡੇ ਬਹੁਤ ਸਾਲਾਂ ਬਾਅਦ ਨਾਨੀ ਦਰਸ਼ਨ ਹੋਏ ਅੱਜ। ਨਾਨੀ ਨਿਕਲਦੀ ਨਹੀਂ ਤੇ ਤੇਰੀ ਸਹੇਲੀ ਆ ਗਈ, ਸਹੇਲੀ ਹੈਨਾ?
ਸਹੇਲੀ ਮੇਰੀ ਬੜੇ ਦਿਨੀ ਆਈ।
ਹਾਂ, ਬੜੇ ਦਿਨ ਆਈ ਹੈ ਨਾ ਸਹੇਲੀ। ਹਾਂ,
ਕੰਮ ਬੜਾ ਕਰਦੀ ਮੈਂ ਘਰ।
ਕੰਮ ਉਹ ਕਰਦੀ ਘਰ ਹੈਂ। ਹਾਂ ਠੀਕ ਹੈ। ਲਓ ਜੀ, ਚਾਹ ਪਾਣੀ ਛਕਾਓ। ਜੇ ਚਾਹ ਦਾ ਮਜ਼ਾ ਆਉਣ ਲੱਗਦਾ ਉਹਲੇ ਤਾਂ ਖਤਮ ਹੋ ਜਾਂਦੀ ਚਾਹ।
ਹੁਣ ਰਾਣੇ ਦੇ ਵਿਆਹ ਨੂੰ ਇਕੱਠੇ ਹੋਵਾਂਗੇ।
ਇਹ ਉੱਥੇ ਮਤਲਬ
ਪਿਛਲੀ ਵਾਰ ਇਹ ਸ਼ਨੀਵਾਰ ਦੀਪੂ ਕਹਿੰਦੀ ਭੂਆ ਸ਼ਨੀਵਾਰ ਆਇਓ, ਬੜੀ ਕੋਸ਼ਿਸ਼ ਕੀਤੀ, ਨਿਕਲ ਹੀ ਨਹੀਂ ਹੋਇਆ।
ਜੀ।
ਇਹ ਆਪਣੇ ਡਾਕਟਰ ਸਾਹਿਬ ਤੇ ਆਪਾਂ ਮਰੀਜ਼।
ਇਹਨਾਂ ਦੇ ਮਰੀਜ਼, ਇਹਨਾਂ ਦੇ ਮਰੀਜ਼।
ਨਹੀਂ, ਮਰੀਜ਼ ਆ ਇਹਨਾਂ ਦੇ।
ਆਪਾਂ ਮਰੀਜ਼ ਵੀ ਆ।
ਹਾਂ, ਮੁਰੀਦ। ਚਲੋ ਜੀ, ਬਹੁਤ ਵਧੀਆ ਹੋ ਗਿਆ ਸਾਰੇ ਹੱਸ ਖੇਡ ਕੇ।
ਲੋਹੜੀ ਨੂੰ ਇਕੱਠੇ ਹੋਵਾਂਗੇ।
ਹਾਂ, ਲੋਹੜੀ ਹੁਣ ਇਕੱਠੇ ਹੋਵਾਂਗੇ ਸਭ ਜਣੇ। ਚਲੋ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੇਖਦੇ ਰਹੋ ਪੂਰਾ ਬਲੌਗ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਇੱਦਾਂ ਹੀ ਸਾਰੇ ਹੱਸਦੇ ਵਸਦੇ ਰਹੋ, ਇਕੱਠੇ ਰਹੋ ਸਾਰੇ ਜਣੇ।